ਏਕ ਲਿਵ ਲਾਗੀ ਗੁਰ ਗੋਬਿੰਦ ਸਤ ਨਿਰਤ ਬੂਝੈ ਅੰਤਰ ਪਾਇਆ। ਜਾ ਕੀ ਲੀਲਾ ਕੀ ਕਰ ਕਛ ਨ ਜਣਾਵੈ, ਹਰ ਹਰ ਨਾਮ ਹਿਰਦੈ ਸਾਥ ਆਵੈ। ਮਨ ਵੇਚੈ ਸਤਿਗੁਰ ਕੈ ਪਾਸ, ਸੇਵਕ ਕੇ ਕਾਰਜ ਰਾਸ। ਵਲ ਜਾਉ ਸਰਬ ਨਿਧਾਨ ਜੀ ਕਾ ਦਾਸ। ਜੀਵਨ ਲਾਇ ਪੁਰਬਨ ਕੇ ਕਾ ਵਿਦਿਆ ਪਾਇ, ਦੁਖ ਸੁਖ ਪ੍ਰਭ ਜੀਵਨ ਹਾਰ। ਅਵਰ ਸੋ ਸੂਖਮ ਸੋਇ ਅਸੂਲ। ਸੇਵਕੀ ਨਿਰਮਲ ਰੀਤ। ਠਾਕੁਰ ਕੋ ਸੇਵਕ ਜਾਣੈ ਸੰਗ, ਪ੍ਰਭ ਕਾ ਸੇਵਕ ਨਾਮ ਕਰੰਗ। ਸੇਵਕ ਕੋ ਪ੍ਰਭ ਮਨ। ਵਸਤ ਵਾਇਲੇ ਵਸਤ ਕੜਾਈ, ਤਾਕੋ ਫੇਰਨ ਕਹਿ ਨ ਜਾਈ। ਬੂਝੈ ਬੂਝਣ ਹਾਰ ਵਿਵੇਕ, ਨਰਾਇਣ ਮਿਲੇ ਨਾਨਕ ਏਕ। ਆਠ ਪਹਿਰ ਪ੍ਰਭ ਸਹਿ ਹਜੂਰੇ, ਕਉ ਨਾਨਕ ਸੇ ਜਨ ਪੂਰੇ। ਮਨ ਮੇਰੇ ਤਿਲ ਕੀ ਓਟ ਰੇ, ਮਨ ਤਨ ਆਪਣਾ ਤਿਨ ਜਨ ਦੇ, ਬਿਨ ਜਨ ਆਪਣਾ ਪ੍ਰਭੂ ਪਛਾਤਾ। ਸੋ ਜਨ ਸਰਬ ਸੁਖ ਕਾ ਦਾਤਾ, ਤਿਸ ਕੀ ਸਰਬ ਸਰਬ ਸੁਖ ਪਾਵੈ, ਤਿਸ ਕੇ ਦਰਸਾ ਪਾਪ ਮਿਟਾਵੈ। ਗੋਬਿੰਦ ਕਿਰਪਾ ਨਿਧਾਨ ਦਿਆਲ ਬਖਸ਼ਾਂਦਉ। ਸਾਜ ਤੇਰੇ ਕੀ ਚਰਣੀ ਪਾਉ, ਨਾਨਕ ਕੈ ਮਨ ਹਿਕ ਮਨ ਰਾਉ। ਮਨਸਾ ਪੂਰਨ ਸਰਨਾ ਜੋਗ, ਜੋ ਕਰ ਪਾਇਆ ਸੋਈ ਹੋਗ। ਕਰਨ ਮਰਨ ਜਾ ਕਾ ਨੇਤਰ ਬੋਲ, ਤਿਸ ਕਾ ਮੰਤਰ ਨ ਜਾਣੈ ਬੋਲ। ਆਨੰਦ ਰੂਪ ਗੁਰ ਪ੍ਰਸਾਦ ਆਪਣੇ ਆਪ ਸੁਝੈ, ਤਿਸ ਕੀ ਜਾਣੋ ਤ੍ਰਿਸ਼ਨਾ ਬੁਝੈ। ਸਾਧ ਸੰਗ ਹਰ ਹਰ ਜਸ ਕਹਿਤ, ਸਰਬ ਰੋਗ ਤੇ ਹਰ ਜਨ ਰਹਿਤ। ਸਰਬ ਨਿਧਾਨ ਜਾ ਕੀ ਦ੍ਰਿਸ਼ਟੀ ਮਾਹੇ, ਪੁਰਬਨ ਕੇ ਕਾ ਨਰ ਨਾ ਪਾਈ। ਸਭ ਕੇ ਤਿਸ ਕਾਉ ਕਰਨਾ ਜੋਗ, ਜਿਸ ਬਨ ਦੂਸਰ ਹੁਆ ਨ ਹੋਗ। ਤੇ ਜਨ ਆਵੈ ਹਰ ਪ੍ਰਭ ਚੀਤ। ਜਨ ਸਦਾ ਅਰੋਗ ਜੋ ਮੰਦਰ ਕੋ ਥਾਮੈ ਥਾਮਣ, ਤਿਉ ਗੁਰ ਕਾ ਸ਼ਬਦ ਮਨੈ ਅਸਥਾਮਣ। ਜੋ ਪਖਾਨ ਨਾਮ ਜਨ ਤਰੈ, ਪ੍ਰਾਣੀ ਗੁਰ ਚਰਨ ਲਗਤ ਤਰੈ।
ਤੇਲ ਪਾ ਇਹਦੇ ਚ ਪਾ ਦੋ ਭਾਬੀ। ਹਾਂ, ਇਹ ਚ ਪਾ ਦੇ।
ਤੇਰੀ ਪਨਹ ਗੁਜ਼ਾਰੇ ਤੂੰ ਬਖਸ਼ੰਦਗੀ, ਸ਼ੇਖ ਫਰੀਦ ਖੈਰ ਦੀਜੈ ਬੰਦਗੀ। ਸਤਿ ਸ਼੍ਰੀ ਅਕਾਲ ਜੀ, ਮੈਂ ਸ਼ਰਨ। ਸ਼੍ਰੀ ਵਾਹਿਗੁਰੂ ਜੀ ਕਾ ਖਾਲਸਾ, ਸ਼੍ਰੀ ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਤੁਸੀਂ ਜਾਣਦੇ ਹੋ, ਬਾਬਾ ਸ਼ੇਖ ਫਰੀਦ ਸ਼ੱਕਰਗੰਜ, ਗੰਜ ਸ਼ੱਕਰ ਵੀ ਕਿਹਾ ਜਾਂਦਾ ਉਹਨਾਂ ਨੂੰ। ਉਹਨਾਂ ਦਾ ਅੱਜ ਪੰਜ ਅਪ੍ਰੈਲ ਨੂੰ ਜਨਮ ਦਿਨ ਹੈ। ਪੰਜ ਅਪ੍ਰੈਲ ਗਿਆਰਾਂ ਸੌ ਤਿਹੱਤਰ ਈਸਵੀ ਨੂੰ ਜ਼ਿਲ੍ਹਾ ਮੁਲਤਾਨ ਦੇ ਛੋਟੇ ਜਿਹੇ ਪਿੰਡ ਕੋਠੀਵਾਲ ਵਿਖੇ ਉਹਨਾਂ ਦਾ ਜਨਮ ਹੋਇਆ। ਮਾਤਾ ਕੁਲਸੁਮ ਅਤੇ ਪਿਤਾ ਜਮਾਲੁਦੀਨ ਜੀ ਸਨ। ਅੱਜ ਉਹਨਾਂ ਦਾ ਬਾਬਾ ਸ਼ੇਖ ਫਰੀਦ ਦੀ ਧਰਤੀ ਅਸੀਂ ਬੈਠੇ ਹਾਂ, ਫ਼ਰੀਦਕੋਟ ਦੀ ਧਰਤੀ ਦੇ ਵਿੱਚ। ਅਸੀਂ ਬਹੁਤ ਖੁਸ਼ੀ ਤੇ ਮਾਣ ਮਹਿਸੂਸ ਕਰਦੇ ਹਾਂ ਕਿ ਅੱਜ ਉਹਨਾਂ ਦਾ ਜਨਮ ਦਿਨ ਬਾਬਾ ਟਿੱਲਾ ਬਾਬਾ ਸ਼ੇਖ ਫਰੀਦ 'ਚ ਬਹੁਤ ਹੀ ਸ਼ਰਧਾ ਭਾਵਨਾ ਨਾਲ ਮਨਾਇਆ ਗਿਆ। ਸਾਡੇ ਨਾਲ ਹਨ ਸਿਮਰਜੀਤ ਸਰ, ਅ, ਬਾਬਾ ਫਰੀਦ ਸਕੂਲ ਦੇ ਟਰਸਟੀ। ਸਰ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਅ, ਸਰ, ਤੁਹਾਡਾ ਕੀ ਕਹਿਣਾ ਬਾਬਾ ਸ਼ੇਖ ਫਰੀਦ ਦੇ ਸੰਬੰਧ ਵਿੱਚ, ਉਹਨਾਂ ਜਨਮ ਦਿਨ ਨੂੰ ਲੈ ਕੇ ਦੋ ਸ਼ਬਦ ਸਰ?
ਮੈਂ ਸਭ ਨੂੰ ਬਾਬਾ ਫਰੀਦ ਨਾਮ ਲੇਵਾ ਸੰਗਤ ਨੂੰ ਇਸ ਮੁਬਾਰਕ ਮੌਕੇ ਤੇ ਵਧਾਈ ਦੇਣੀ ਚਾਹੁੰਦਾ। ਇੱਕ ਵਾਹਦ ਇਹੀ ਇਹੋ ਜਿਹੀ ਸ਼ਖਸੀਅਤ ਹਨ ਬਾਬਾ ਫਰੀਦ ਜੀ, ਜਿਨ੍ਹਾਂ ਨੂੰ ਸਿੱਖ, ਮੁਸਲਮਾਨ ਤੇ ਹਿੰਦੂ ਸਤਿਕਾਰ ਦਿੰਦੇ ਹਨ ਤੇ ਪਿਆਰ ਕਰਦੇ। ਮੋਢੀ ਬਾਨੀ ਹਨ ਉਹ ਚਿਸ਼ਤੀ ਸੂਫੀਆਂ ਚੋਂ, ਜਿਨ੍ਹਾਂ ਨੇ ਪੰਜਾਬੀ ਸ਼ਾਇਰੀ ਦਾ ਆਗਾਜ਼ ਕੀਤਾ। ਬੜਾ ਸਤਿਕਾਰ ਗੁਰੂ ਨਾਨਕ ਹੋਰਾਂ ਨੇ ਦਿੱਤਾ ਉਹਨਾਂ ਨੂੰ, ਗੁਰੂ ਗ੍ਰੰਥ ਸਾਹਿਬ ਦੇ ਵਿੱਚ ਉਹਨਾਂ ਦੇ ਸ਼ਲੋਕਾਂ ਨੂੰ ਜਗ੍ਹਾ ਦੇ ਕੇ। ਅਸੀਂ ਉਹਨਾਂ ਦੀਆਂ ਸਿੱਖਿਆਵਾਂ ਤੋਂ, ਉਹਨਾਂ ਦੇ ਪਾਏ ਪੂਰਨਿਆਂ ਤੇ ਚੱਲ ਕੇ ਬਹੁਤ ਹੀ ਵਡਭਾਗੇ ਹਾਂ ਕਿ ਬਹੁਤ ਸ਼ਾਂਤੀ, ਤਰੱਕੀ, ਇਹ ਸਭ ਚੀਜ਼ਾਂ ਉਹਨਾਂ ਨੇ ਹੀ ਇਨਸਾਨ ਨੂੰ ਇਨਸਾਨ ਦੀ ਸੇਵਾ ਕਰਨ ਦੀ ਜਿਹੜੀ ਭਾਵਨਾ ਪੈਦਾ ਕੀਤੀ। ਔਰ ਫਰੀਦ ਜੀ ਕਿੱਥੋਂ ਬਗਦਾਦ, ਫਿਰ ਉਹਨਾਂ ਦੇ ਗੁਰੂ ਕੁਤਬੁੱਦੀਨ ਬਖਤਿਆਰ ਕਾਕੀ ਜੀ, ਕਿੱਧਰ ਦਿੱਲੀ, ਕਿੱਥੇ ਪਾਕਪਟਨ, ਜਨਮ ਹੋਇਆ ਮੁਲਤਾਨ, ਕੋਠੇਵਾਲ ਗਿਆਰਾਂ ਸੌ ਤਿਹੱਤਰ ਸ਼ਾਇਦ ਤੇ ਬਾਰਾਂ ਸੌ ਛਿਆਹਠ ਤਾਈਂ।
ਹਾਂਜੀ
ਔਰ ਵਡਭਾਗੇ ਦਾ ਅਸੀਂ ਹਾਂ, ਉਹ ਬਿਲਕੁਲ ਨਜ਼ਦੀਕ ਹੈ ਫਾਜ਼ਿਲਕਾ ਦੇ। ਜਿਹੜੀ ਸਮਾਜ ਦੀ ਸੇਵਾ ਹੈ, ਉਹ ਭਾਵਨਾ ਇਹ ਉਹਨਾਂ ਨੇ ਇਹ ਸਭ ਤੋਂ ਪਹਿਲਾਂ ਸਾਨੂੰ ਸਮਝਾਈ। ਅਸੀਂ ਵਡਭਾਗੇ ਹਾਂ ਕਿ ਅੱਜ ਉਹਨਾਂ ਦਾ ਅੱਠ ਸੌ ਬਵੰਜਵਾਂ ਪ੍ਰਕਾਸ਼ ਦਿਹਾੜਾ ਜਿਹੜਾ ਉਹਨਾਂ ਦਾ ਹੈ ਅੱਜ ਮਨਾਇਆ ਅਸੀਂ। ਅੱਜ ਸ਼ਾਮ ਨੂੰ ਸੁਖਮਨੀ ਸਾਹਿਬ ਦੇ ਪਾਠ ਹੋਣਗੇ ਗੁਰਦੁਆਰਾ ਗੋਦੜੀ ਸਾਹਿਬ, ਸੁਬਾਹ ਨੌ ਤੋਂ ਗਿਆਰਾਂ ਤੇ ਸੀਗਾ ਅੰਦਰ ਗੁਰਦੁਆਰਾ ਟਿੱਲਾ ਸਾਹਿਬ।
ਜੀ
ਤੇ ਇਹ ਇਹ ਪ੍ਰਚਲਿਤ ਹੈ ਕਿ ਚਲੀਸਾ ਕੱਟਿਆ ਉਹਨਾਂ ਨੇ ਉੱਥੇ ਗੁਰਦੁਆਰਾ ਗੋਦੜੀ ਸਾਹਿਬ, ਔਰ ਉਹ ਕਿੰਨੀਆਂ ਸਾਖੀਆਂ ਉਹਨਾਂ ਨਾਲ ਜੁੜੀਆਂ ਹੋਈਆਂ ਹੋਣਗੀਆਂ। ਮਰ ਜਾ ਚਿੜੀਏ ਜਿਉਂ ਭਾ ਚਿੜੀਏ, ਕੋਈ ਚੋਰੀ ਕਰਨ ਆਇਆ ਜਿਸ ਨੂੰ ਉਸ ਨੂੰ ਹਟ ਗਿਆ।
ਜੀ
ਇਸ ਕਿਸਮ ਦੀਆਂ ਦਸ ਬਾਰਾਂ ਸਾਲ ਉਹਨਾਂ ਨੇ ਜੰਗਲ 'ਚ ਰਹਿ ਕੇ ਤਪੱਸਿਆ ਕੀਤੀ। ਅਖੀਰ ਦੇ ਵਿੱਚ ਉਹਨਾਂ ਨੇ ਕਿਹਾ ਕਿ ਜਿਹੜੀ ਸੰਗਤ ਦੀ ਸੇਵਾ ਹੈ ਸਭ ਤੋਂ ਵੱਡੀ ਸੇਵਾ ਹੈ ਇਹ, ਤੇ ਇਹ ਅਸੀਂ ਉਹਨਾਂ ਦੇ ਪਾਏ ਪੂਰਿਆਂ 'ਤੇ ਚੱਲ ਕੇ ਦੇਖੋ ਪੰਜਾਬ ਸ਼ਾਂਤੀ ਵੀ ਹੈ ਹੁਣ, ਅਸੀਂ ਸਾਰੇ ਸਤਿਕਾਰ ਵੀ ਕਰਦੇ ਹਾਂ ਤੇ ਵਡਭਾਗੇ ਹਾਂ ਅਸੀਂ। ਇਹ ਮੁਬਾਰਕ ਦਿਹਾੜੇ 'ਤੇ ਮੈਂ ਸਾਰੀ ਸੰਗਤ ਨੂੰ ਮੁਬਾਰਕ ਦਿੰਦਾ ਅੱਠ ਸੌ ਬਾਨਵੇਂ ਬਾਬਾ ਫਰੀਦ ਜੀ ਦੇ ਜਨਮ ਦਿਨ ਦੀ। ਵਾਹਿਗੁਰੂ ਜੀ ਖਾਲਸਾ, ਵਾਹਿਗੁਰੂ ਜੀ ਫਤਿਹ।
ਬਹੁਤ ਬਹੁਤ ਸ਼ੁਕਰੀਆ, ਬਹੁਤ ਹੀ ਸੋਹਣੀ ਜਾਣਕਾਰੀ ਦਿੱਤੀ ਹੈ ਸਰ ਸਿਮਰਜੀਤ ਸਿੰਘ ਜੀ ਨੇ। ਦੇਖੋ, ਬਾਬਾ ਫਰੀਦ ਜੀ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ 'ਚ ਇੱਕ ਸੌ ਬਾਰਾਂ ਸ਼ਲੋਕ ਦਰਜ ਹਨ ਤੇ ਬਹੁਤ ਅਸੀਂ ਵੀ ਮਾਣ ਤੇ ਖੁਸ਼ੀ ਮਹਿਸੂਸ ਕਰਦੇ ਹਾਂ ਕਿ ਬਾਬਾ ਫਰੀਦ ਦੀ ਫ਼ਰੀਦਕੋਟ ਧਰਤੀ ਤੇ ਬੈਠੇ ਆ, ਉਹਨਾਂ ਦੇ ਨਾਮ ਤੇ ਹੀ ਇਹ ਸ਼ਹਿਰ ਵਸਿਆ। ਤੇ ਅੱਜ ਟਿੱਲਾ ਬਾਬਾ ਸ਼ੇਖ ਫਰੀਦ ਸ਼ਾਮ ਨੂੰ ਅਤੇ ਗੁਰਦੁਆਰਾ ਗੋੜੀ ਸਾਹਿਬ ਵੀ ਸ਼ਾਮ ਨੂੰ ਸੁਖਮਨੀ ਸਾਹਿਬ ਦੇ ਪਾਠ ਭੋਗ ਪਾਏ ਜਾ ਰਹੇ ਹਨ ਤੇ ਇਹ ਦਿਹਾੜਾ ਅਸੀਂ ਬਹੁਤ ਹੀ ਪਵਿੱਤਰ ਮੰਨਦੇ ਹਾਂ, ਕਿਉਂਕਿ ਪੰਜ ਅਪ੍ਰੈਲ ਗਿਆਰਾਂ ਸੌ ਤਿਹੱਤਰ ਈਸਵੀ ਨੂੰ ਬਾਬਾ ਫਰੀਦ ਦਾ ਜਨਮ ਹੋਇਆ ਸੀ। ਪਾਕਪਟਨ ਤੋਂ ਚੱਲ ਕੇ ਉਹ ਫ਼ਰੀਦਕੋਟ ਦੀ ਧਰਤੀ ਵਿੱਚ ਆਏ ਸਨ ਤੇ ਉੱਥੇ ਵੀ ਬਹੁਤ ਸ਼ਰਧਾ ਭਾਵਨਾ ਨਾਲ ਇਹ ਦਿਹਾੜਾ ਮਨਾਇਆ ਜਾ ਰਿਹਾ। ਅਸੀਂ ਵੀ ਆਪਣੇ ਵੱਲੋਂ J K twenty four national channel ਦੀ ਸਾਰੀ ਟੀਮ ਵੱਲੋਂ ਦੇਸ਼ ਵਿਦੇਸ਼ ਵਿੱਚ ਵਸਦੇ ਹੋਏ ਸਭ ਵਾਸੀਆਂ ਨੂੰ, ਪੰਜਾਬੀਆਂ ਨੂੰ, ਬਾਹਰਲੇ ਦੇਸ਼ ਵਾਸੀਆਂ ਨੂੰ ਅਸੀਂ ਬਾਬਾ ਫਰੀਦ ਜੀ ਦੇ ਅੱਠ ਸੌ ਬਵੰਜਵੇਂ ਪ੍ਰਕਾਸ਼ ਦਿਵਸ ਦੀਆਂ, ਜਨਮ ਦਿਨ ਦੀਆਂ ਬਹੁਤ ਹੀ ਬਹੁਤ ਵਧਾਈ ਦਿੰਦੇ ਹਾਂ। ਫ਼ਰੀਦਕੋਟ ਤੋਂ ਜੇਕੇ ਨੈਸ਼ਨਲ ਚੈਨਲ ਲਈ ਸ਼ਰਨਜੀਤ।